ਆਦੇਸ਼ਾਂ ਦੇ ਬਾਵਜੂਦ ਖੁੱਲੇ ਹਨ ਸੁੱਕੇ ਖੂਹ, ਗਰੀਬ ਕਿਸਾਨ ਦੀ 1.25 ਲੱਖ ਮੁੱਲ ਦੀ ਮੱਝ ਦੀ ਖੂਹ 'ਚ ਡਿੱਗ ਕੇ ਹੋਈ ਮੌਤ। Bureau chief Davinder Singh Gurdaspur. Borewell ਅਤੇ ਡੂੰਘੇ ਟੋਇਆਂ ਵਿੱਚ ਡਿੱਗਣ ਨਾਲ ਕਈ ਇਨਸਾਨੀ ਜਾਨਾਂ ਦਾ ਨੁਕਸਾਨ ਹੋਣ ਤੋਂ ਬਾਅਦ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਬੋਰਵੈਲ, ਸੁੱਕੇ ਖੂਹ ਅਤੇ ਟੋਏ ਜਾਂ ਤਾਂ ਮਿੱਟੀ ਪਾ ਕੇ ਪੂਰ ਦੇਣ ਜਾਂ ਫਿਰ ਖੁੱਲੇ ਨਾ ਰੱਖਣ ਦੀਆਂ ਹਿਦਾਇਤਾਂ ਦਿੱਤੀਆਂ ਗਈਆਂ ਸਨ, ਜਿਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪ੍ਰਸ਼ਾਸਨ ਵੱਲੋਂ ਵੀ ਕਿਸੇ ਵੀ ਤਰ੍ਹਾਂ ਦਾ ਟੋਇਆ ਖੁੱਲਾ ਨਾ ਰੱਖਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਸਨ, ਪਰ ਇਹਨਾਂ ਹੁਕਮਾਂ ਤੇ ਅਮਲ ਨਹੀਂ ਹੋਇਆ। ਅਜੇ ਵੀ ਕਈ ਪੁਰਾਣੇ ਖੂਹ, ਜਿਨ੍ਹਾਂ ਵਿੱਚੋਂ ਕੁਝ ਸੁੱਕ ਵੀ ਗਏ ਹਨ, ਖੁੱਲੇ ਨਜ਼ਰ ਆਉਂਦੇ ਹਨ। ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਆਉਂਦੇ ਥਾਣਾ ਸੇਖਵਾਂ ਦੇ ਪਿੰਡ ਥੇਹ ਗੁਲਾਮ ਨਬੀ ਦੇ ਰਹਿਣ ਵਾਲੇ ਇੱਕ ਛੋਟੇ ਜਿਹੇ ਕਿਸਾਨ ਦੀ 1.25 ਲੱਖ ਰੁਪਏ ਦੇ ਕਰੀਬ ਮੁੱਲ ਦੀ ਮੱਝ ਦੀ ਅਜਿਹੇ ਹੀ ਇੱਕ ਡੂੰਘੇ ਸੁੱਕੇ ਖੂਹ ਵਿੱਚ ਡਿੱਗਣ ਨਾਲ ਮੌਤ ਹੋ ਗਈ। ਮ੍ਰਿਤ ਮੱਝ 6 ਦਿਨਾਂ ਤੋਂ ਹਜੇ ਵੀ ਖੂਹ ਵਿੱਚ ਹੀ ਪਈ ਹੈ। ਜਦਕਿ ਸਿਰਫ ਇੱਕ ਕਿੱਲੇ ਜ਼ਮੀਨ ਦਾ ਮਾਲਕ ਅਤੇ ਦੁੱਧ ਦੇ ਕਾਰੋਬਾਰ ਤੋਂ ਪਰਿਵਾਰ ਪਾਲਦਾ ਬਜ਼ੁਰਗ ਕਿਸਾਨ ਗਿਆਨ ਸਿੰਘ 5 ਦਿਨਾਂ ਤੋਂ ਥਾਣਾ ਸੇਖਵਾਂ ਦੇ ਚੱਕਰ ਲਗਾਉਂਦੇ ਹੋਏ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਵਿਊ ਹੇਠਾਂ ਲਕੀਰ ਕਿਸਾਨ ਗਿਆਨ ਸਿੰਘ।
ਮੈਂ ਗਿਆਨ ਸਿੰਘ, ਪਿੰਡ ਥੇ ਗੁਲਾਮ ਨਬੀ ਤੋਂ ਰਹਿਣ ਵਾਲਾ, ਨੌਸ਼ਹਿਰਾ ਨੇੜੇ ਚੜ੍ਹਦੇ ਨੂੰ ਕਿਲੋਮੀਟਰ ਦੂਰ ਥੇ ਗੁਲਾਮ ਨਬੀ ਪਿੰਡ ਆ। ਮੈਂ ਇੱਥੇ ਸੀ, ਮੈਂ ਆਪਣੇ ਮਾਲ ਛਾਵੇਂ ਬੱਧਾ ਸੀ। ਇੱਥੋਂ ਖਾਣ ਲੱਗਾ ਦੁਪਹਿਰ ਨੂੰ, ਰੱਸੇ ਖੋਲ੍ਹੇ ਤੇ ਸਾਡੇ ਲਾਗੇ ਹੀ ਸਾਡੇ ਕਿਸੇ ਦੀ ਖੂਹੀ ਆ, ਉਹਦੇ ਵਿੱਚ ਸਾਡੀ ਚੰਗੀ ਮੱਝ ਪੈ ਗਈ, ਉਹ ਵਿੱਚ ਡਿੱਗ ਕੇ ਮਰ ਗਈ ਆ। ਅਸੀਂ ਪ੍ਰਸ਼ਾਸਨ ਕੋਲ 19 ਤਰੀਕ ਦੀ ਮਰੀ ਆ, ਅਸੀਂ ਉਸ ਵੇਲੇ ਪੁਲਿਸ ਚੌਂਕੀ ਉਹ ਗਏ ਆ। ਉਹ ਆਂਦੇ, ਪਹਿਲੋਂ ਆਂਦੇ ਅਸੀਂ ਰਾਤ ਨਹੀਂ ਆਉਣੇ, ਹੁਣੇ ਆਉਣੇ, 6 ਕੁ ਵਜੇ ਆਉਣੇ ਆ, 7 ਵਜੇ ਆਉਣੇ ਆ। ਫਿਰ ਆਂਦੇ ਜੀ ਉੱਥੇ ਆ ਗਿਆ ਕੋਈ, ਅਸੀਂ ਆਏ ਨਹੀਂ। ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਗਰੀਬ ਆ ਜੀ, ਕਿੱਲਾ ਸਵਾ ਕਿੱਲਾ ਪੈਲੀ ਆ, ਡੰਗਰਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਾਂ ਤੇ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਨਾ ਉਹਨਾਂ ਸਾਨੂੰ ਦੱਸਿਆ ਕਿ ਉਹਨੂੰ ਕੱਢੋ, ਨਾ ਪੂਰੋ, ਨਾ ਕੁਛ ਦੇਣ। ਤੇ ਇਹ ਸਾਡੀ ਅਰਜ਼ ਮਨਜ਼ੂਰ ਕਰੋ। ਰਾਤੀ ਵੀ ਅਸੀਂ ਗਏ ਹਾਂ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ। ਹੁਣ ਵੀ ਅੱਜ ਵੀ ਸੱਦਿਆ ਵਾ, ਅਸੀਂ ਚੱਲੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਤੇ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਝੋਟੀ ਸੀ, ਨਵੇਂ ਦੁੱਧ ਹੋਈ, 3 ਮਹੀਨੇ ਹੋਏ ਸੀ, ਤੇ ਲੱਖ ਸਵਾ ਲੱਖ ਦੀ ਝੋਟੀ ਸੀ। ਬੇਸ਼ੱਕ ਉਹਦੀ ਆ ਕੇ ਵੇਖ ਲਓ, ਸਾਰੇ ਵੇਖਣ ਡਏ ਆ। ਤੇ ਇੰਨੇ ਸਾਡਾ ਲੱਖ ਸਵਾ ਲੱਖ ਦੀ ਇਹ ਝੋਟੀ ਜਿਹੜਾ ਨੁਕਸਾਨ ਹੋਇਆ ਵਾ। ਤੇ ਮੌਕੇ ਉਹਨਾਂ ਤੇ ਮਹਿੰਗੀਆਂ ਮਿਲਦੀਆਂ, ਮਾਲਵੇ ਦੀ ਝੋਟੀ ਪਹਿਲਾਂ। ਹਾਂਜੀ।
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਉਹਨਾਂ ਨੂੰ ਪੁੱਛੋ ਤੇ ਕੀ ਹੈ ਤੇ ਸਾਡਾ ਜੋ ਵਾਜਬ ਆ ਸਾਨੂੰ। ਉਹਨਾਂ ਕੋਈ ਕਾਰਵਾਈ 19 ਤਰੀਕ ਦੀ ਹੋਈ ਆ, ਅਜੇ ਵਿੱਚ ਪਈ ਆ, ਉਹ ਲਾਸ਼ ਖਰਾਬ ਹੋਣ ਡਈ। ਚਲੋ ਅਸੀਂ ਵੀ ਲੱਗੇ ਆ ਤੇ ਉਹਨਾਂ ਤੇ ਉਹ ਕੋਈ ਨਹੀਂ, ਇਹਦੇ ਬਾਰੇ ਕੋਈ ਨਹੀਂ ਸੋਚਿਆ ਉਹਨਾਂ ਕੀ ਕਰੀਏ ਕੀ ਨਹੀਂ। ਕੱਲ੍ਹ ਰਾਤੀ 6 ਵਜੇ ਸੱਦਿਆ ਗਏ ਤੇ ਉਹ ਪਾਰਟੀ ਨਹੀਂ ਆਈ, ਆਂਦੇ ਜੀ ਪਾਰਟੀ ਨਹੀਂ ਆਈ, ਉਹ ਐਉਂ ਅਜੇ ਹੁਣ 10 ਵਜੇ ਸੱਦਿਆ, ਅਜੇ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਉਹਨਾਂ ਦਾ ਫੋਨ ਨਹੀਂ ਆਇਆ ਵੀ ਆਓ ਕਿ ਨਾ ਆਓ। ਤੇ ਕੋਈ ਗੱਲ ਨਹੀਂ, ਅਸੀਂ ਆਹ ਚੀਜ਼ ਅਸੀਂ ਆਪਣਾ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਕਿ ਸਾਡੀ ਪੁਲਿਸ ਪ੍ਰਸ਼ਾਸਨ ਸਾਡਾ ਕਰੇ, ਵਿੱਚੋਂ ਕਢਾਵੇ ਤੇ ਸਾਡਾ ਜੋ ਜਾਇਜ਼ ਸਾਨੂੰ ਦਵਾਇਆ ਜਾਏ। ਅਸੀਂ ਗਰੀਬ ਬੰਦੇ ਹਾਂ ਤੇ ਇਹ ਉੱਦਾਂ ਹੀ ਵਿੱਚ ਹੋਣ ਦੀ ਖਰਾਬ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡਾ ਕੋਈ ਹੱਲ ਕਰੇ।